ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਪਾਣੀ ਦਾ ਪ੍ਰਬੰਧ ਆ ਕਿਸਾਨ ਵੀਰੋ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ, ਖਾਸ ਤੌਰ 'ਤੇ ਗੋਭ ਤੋਂ, ਨਿਸਾਰੇ ਤੋਂ ਦੋਧਾ ਭਰਨ ਤੱਕ ਇਹ ਬੜਾ ਮਹੱਤਵਪੂਰਨ ਹੈ। ਇਹਦੇ ਬਾਰੇ ਆਪਾਂ ਨੁਕਤਾ ਸਾਂਝਾ ਕਰਨਾ। ਕੀ ਹੁੰਦਾ ਕਿ ਕਿਸਾਨ ਵੀਰ ਜਿਹੜੇ ਹੈਗੇ ਆ, ਆਮ ਤੌਰ 'ਤੇ ਪਹਿਲਾਂ ਖੇਤ 'ਚ ਲਗਾਤਾਰ ਪਾਣੀ ਭਰ ਕੇ ਰੱਖਦੇ ਆ। ਜਦੋਂ ਫਸਲ 'ਚ ਗੋਭ 'ਚ ਆਉਂਦੀ ਹੈ, ਨਿਸਾਰਾ ਕਰਨ ਲੱਗਦੀ ਆ, ਉਦੋਂ ਨੂੰ ਮੁੱਢਾਂ ਦਾ ਗਾਲਾ ਜਾਂ ਕੋਈ ਹੋਰ ਉੱਲੀ ਰੋਗ ਪੈ ਜਾਂਦਾ, ਜਾਂ ਆਪਣੇ ਮਨ 'ਚ ਵਹਿਮ ਹੁੰਦਾ ਕਿ ਹੁਣ ਆਪਾਂ ਹਵਾ ਲਵਾ ਦਈਏ ਖੇਤ ਨੂੰ। ਉਦੋਂ ਆਪਾਂ ਪਾਣੀ ਖੇਤ 'ਚੋਂ ਘਟਾ ਦਿੰਦੇ ਹਾਂ, ਪਾਣੀ ਖੇਤ 'ਚ ਸੁਕਾ ਦਿੰਦੇ ਹਾਂ। ਉਹ ਚੀਜ਼ ਦਾ ਬਹੁਤ ਨੈਗੇਟਿਵ ਪ੍ਰਭਾਵ ਫਸਲ 'ਤੇ ਜਾਂਦਾ। ਟੈਂਪਰੇਚਰ ਆ ਜਿਹੜਾ 33, 34, 35 ਇੱਥੇ ਜਾ ਰਿਹਾ, ਹੋ ਸਕਦਾ ਆਉਣ ਵਾਲੇ 2 ਦਿਨਾਂ 'ਚ ਹੋਰ ਵੀ ਵੱਧ ਜਾਵੇ। ਟੈਂਪਰੇਚਰ ਦੇ ਵਿੱਚ ਜੇ ਹੁਣ ਮੋਇਸਚਰ ਸਟਰੈਸ ਲੱਗੂ ਇਹਦੇ ਵਿੱਚ, ਤਾਂ ਆਪਾਂ ਫਰੀ ਖਾਤੇ ਵਜਨ ਝਾੜ ਝੋਨੇ ਦਾ, ਬਾਸਮਤੀ ਦਾ ਘਟਾਵਾਂਗੇ, ਕਿਉਂਕਿ ਉਹ ਜਿਹੜੇ ਆਪਾਂ ਉੱਲੀ ਨਾਸ਼ਕ ਜਾਂ ਕੋਈ NPK 13-0-45 ਕੀਤੇ ਆ, ਤਾਂ ਉਹਨਾਂ ਦੇ ਨਾਲ ਮੋਇਸਚਰ ਪ੍ਰੋਪਰ ਚਾਹੀਦਾ, ਫੇਰ ਕੁਆਲਿਟੀ ਬਣਦੀ ਆ, ਫੇਰ ਦਾਣੇ ਦਾ ਭਾਰ ਬਣਦਾ। ਜੇ ਹੁਣ ਆਪਾਂ ਪਹਿਲਾਂ ਖੇਤ 'ਚ ਪਾਣੀ ਭਰ ਕੇ ਰੱਖਿਆ, ਕਿਉਂਕਿ ਜਿਹੜੇ ਸਪੋਰ ਜਰਮੀਨੇਟ ਕਰਨੇ ਆ, ਜਦੋਂ ਫਸਲ ਗੋਭ 'ਚ ਹੈ, ਮੁੰਜਰ ਦੇ ਵਿੱਚ ਹੈ, ਉਦੋਂ ਆਪਾਂ ਉੱਲੀ ਨਾਸ਼ਕ ਸਹੀ ਕੀਤਾ, ਤਾਂ ਪਾਣੀ ਆਪਾਂ ਲਾਵਾਂਗੇ ਤਾਂ ਪਾਣੀ ਨਾਲ ਕੋਈ ਦਿੱਕਤ ਨਹੀਂ। ਪਾਣੀ ਪਹਿਲਾਂ ਵਾਲਾ ਦਿੱਕਤ ਕਰਦਾ ਜਦੋਂ ਫਸਲ ਫੋਟ ਦੇ ਵਿੱਚ ਆਪਾਂ ਲਗਾਤਾਰ ਖੜ੍ਹੇ ਪਾਣੀ 'ਚ ਯੂਰੀਆ ਠੋਕੀ ਆਉਂਦੇ ਅਤੇ ਪਾਣੀ ਆਪਾਂ ਹਵਾ ਲਵਾਉਂਦੇ ਹੀ ਨਹੀਂ ਖੇਤ ਨੂੰ। ਜਦੋਂ ਫੋਟ ਟਾਈਮ ਹਵਾ ਨਹੀਂ ਲਵਾਉਂਦੇ, ਫਿਰ ਗੋਭ ਟਾਈਮ ਆ ਕੇ ਆਪਾਂ ਹਵਾ ਲਵਾਉਂਦੇ ਹਾਂ। ਗੋਭ ਤੋਂ ਲੈ ਕੇ ਨਿਸਾਰਾ ਹੁੰਦਾ ਜਿਹੜਾ 10 ਤੋਂ 15 ਦਿਨ ਨਿਸਾਰੇ ਦਾ ਚੰਗਾ ਝੋਨਾ ਲੈ ਜਾਂਦਾ, ਜਦੋਂ ਆਪਾਂ ਪਾਣੀ ਖੇਤ 'ਚ ਪਤਲਾ ਪਤਲਾ ਰੱਖਦੇ ਹਾਂ। ਫਿਰ 3 ਤੋਂ 7 ਦਿਨ ਜਿਹੜਾ ਹੈਗਾ ਬੂਰ ਪੈਣ ਦਾ ਸਮਾਂ ਹੁੰਦਾ। ਇਹਨਾਂ ਦਿਨਾਂ ਦੇ ਵਿੱਚ ਜੇ ਆਪਾਂ 2 ਦਿਨ, 4 ਦਿਨ ਵੀ ਸਟਰੈਸ ਲਵਾਉਂਦੇ ਹਾਂ, ਉਹ ਚੀਜ਼ ਦਾ ਪ੍ਰਭਾਵ ਵੱਡਾ ਪੈਂਦਾ। ਮੁੰਜਰਾਂ ਝੁਕਣ ਤੱਕ, ਜਦੋਂ ਤੱਕ ਦੋਧਾ ਨਹੀਂ ਬਣਦਾ ਮੁੰਜਰਾਂ ਦੇ ਵਿੱਚ, ਜਦੋਂ ਮੁੰਜਰਾਂ ਝੁਕ ਗਈਆਂ ਫਿਰ ਖੇਤ ਗਿੱਲਾ ਰੱਖੋ, ਫਿਰ 2 ਕੁ ਪਾਣੀ ਇਹ ਤੋਂ ਬਾਅਦ ਲੱਗਦੇ ਹੁੰਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।